ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਜੀ ਕਿ ਰੱਖੜੀ ਆਫਰ ਚੱਲ ਰਹੀ ਹੈ, ਸੋ ਅੱਜ ਵੀ ਅਸੀਂ ਰੱਖੜੀ ਆਫਰ ਲੈ ਕੇ ਆਏ ਹਾਂ। ਬਹੁਤ ਸੋਹਣੇ ਸੋਹਣੇ ਸੂਟ ਨੇ, ਖਾਦੀ ਕਾਟਨ ਦੇ ਨੇ, ਕੈਮਰਿਕ ਕਾਟਨ ਦੇ ਨੇ, ਬਹੁਤ ਸੋਹਣੇ ਸੂਟ ਨੇ ਜੀ। ਇੱਕੋ ਹੀ ਰੇਂਜ 'ਚ ਰਹਿਣਗੇ ਇਹ। ਸਾਢੇ ਪੰਜ ਸੌ ਰੁਪਏ ਵਿੱਚ ਤੁਸੀਂ ਘਰ ਬੈਠੇ ਆਰਡਰ ਬੁੱਕ ਕਰਵਾ ਸਕਦੇ ਹੋ, ਕਿਤੇ ਜਾਣ ਆਉਣ ਦੀ ਲੋੜ ਨਹੀਂ ਤੁਹਾਨੂੰ। ਲਓ ਜੀ, ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਜਿਹੜਾ ਇਹ ਖਾਦੀ ਕਾਟਨ ਤੇ ਹੈ, ਆ ਦੇਖੋ, ਬਹੁਤ ਸੋਹਣੇ ਡਿਜ਼ਾਈਨਰ ਜੇ ਪੀਸ ਨੇ ਇਹ। ਰੱਖੜੀ ਸਪੈਸ਼ਲ ਆਫਰ ਚੱਲ ਰਹੀ ਹੈ ਜੀ। ਬਹੁਤ ਸੋਹਣੇ ਡਿਜ਼ਾਈਨਰ ਜੇ ਪੀਸ ਨੇ, ਦੇਖੋ। ਇਹ ਘੇਰੇ ਤੇ ਆ ਗਿਆ ਬਾਰਡਰ, ਇਹ ਦੇਖੋ ਉੱਪਰ ਪ੍ਰਿੰਟ ਆ ਗਿਆ। ਇਹ ਸੀ ਗ੍ਰੀਨ ਤੇ ਆਫ ਵਾਈਟ ਹੈ ਜੀ। ਆ ਨੈਕ ਤੇ ਬਣਿਆ ਹੋਇਆ ਬਹੁਤ ਸੋਹਣਾ ਪ੍ਰਿੰਟ, ਸਾਰਾ ਇਹ ਪ੍ਰਿੰਟ ਹੈ। ਇੱਧਰ ਆ ਗਈਆਂ ਬਾਜੂ, ਇਹ ਬਾਜੂ ਦਾ ਬਾਰਡਰ ਆ ਗਿਆ ਜੀ, ਉੱਪਰ ਬਾਜੂ ਆ ਗਈਆਂ ਬੂਟੀ ਵਾਲੀਆਂ। ਤੇ ਇਹਦਾ ਬੈਕ ਸਾਈਡ ਵੀ ਬਹੁਤ ਸੋਹਣਾ ਡਿਜ਼ਾਈਨਰ ਹੈ, ਦੇਖੋ ਬਹੁਤ ਪਿਆਰਾ ਸੂਟ ਹੈ ਜੀ। ਦੇਖੋ ਖਾਦੀ ਕਾਟਨ ਚ ਹੈ ਇਹ। ਆ ਸੈਂਟਰ ਚ ਆ ਜਾਊਗਾ, ਇੱਧਰ ਸਾਈਡ ਤੇ ਬਾਜੂ ਆ ਜਾਣਗੀਆਂ ਜੀ। ਆ ਆ ਗਈ ਇਹਦੀ ਸਲਵਾਰ ਕਾਟਨ ਦੀ, ਕਾਟਨ ਦਾ ਦੁਪੱਟਾ ਬਹੁਤ ਸੋਹਣਾ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਦੁਪੱਟਾ ਹੈ ਜੀ। ਆਹ ਕਰੋਸ਼ੀਆ ਲੈਸ ਲੱਗੀ ਹੋਈ ਹੈ, ਇਹ ਸਾਰੀ ਲੇਸ ਲੱਗੀ ਹੋਈ ਹੈ ਕਰੋਸ਼ੀਆ, ਬਰੀਕ ਬਰੀਕ ਕਿਨਾਰੀ ਜੀ, ਜਿਵੇਂ ਆਪਾਂ ਰੈਡੀਮੇਡ ਲੇਸ ਲਾਉਂਦੇ ਆ ਕਿਨਾਰੀ ਜੀ, ਬਹੁਤ ਸੋਹਣੀ ਲੇਸ ਹੈ। ਇਹਦੀ ਬਣਨ ਤੋਂ ਬਾਅਦ ਦੇਖੋ ਲੁੱਕ ਐਵੇਂ ਦੀ ਆਊਗੀ। ਬਹੁਤ ਸੋਹਣਾ ਸੂਟ ਹੈ ਜੀ। ਸਾਢੇ ਪੰਜ ਸੌ ਰੁਪਏ ਵਿੱਚ ਤੁਸੀਂ ਘਰ ਬੈਠੇ ਬਿਠਾਏ ਬੁੱਕ ਕਰਵਾ ਸਕਦੇ ਹੋ। ਇਹਦਾ ਨੈਕਸਟ ਕਲਰ ਆ ਗਿਆ parrot green, off white parrot green ਹੈ, ਓਲਿਵ ਦਾ ਕਲਰ ਹੈ ਜੀ ਇਹ। ਆ ਦੇਖੋ ਸਲਵਾਰ, ਦੁਪੱਟਾ ਬਹੁਤ ਸੋਹਣਾ ਇਹਦਾ। ਦੁਪੱਟੇ ਸਾਰਿਆਂ ਦੇ ਹੀ ਬਹੁਤ ਪਿਆਰੇ ਨੇ ਜੀ। ਦੇਖੋ ਸੌਫਟ ਕਾਟਨ ਹੈ, ਇੱਕਦਮ ਸੌਫਟ ਕਾਟਨ। ਇਹਦਾ ਨੈਕ ਤੇ ਡਿਜ਼ਾਈਨ ਆ ਗਈ, ਸਾਰੇ ਸੇਮ ਹੀ ਨੇ। ਇੱਧਰ ਸਾਈਡ ਤੇ ਬਾਜੂ ਆ ਗਈਆਂ। ਆ ਇਹਦੀ ਸੂਟ ਦੀ ਲੁੱਕ ਹੈ, ਦੇਖੋ ਰੈਡੀ ਹੋਣ ਤੋਂ ਬਾਅਦ ਕਿੰਨਾ ਪਿਆਰਾ ਲੱਗ ਰਿਹਾ। ਇਹ ਫਰੰਟ ਆ, ਬੈਕ ਸਾਈਡ ਹੈ, ਬੈਕ ਸਾਈਡ ਵੀ ਡਿਜ਼ਾਈਨਰ ਬਣਿਆ ਹੋਇਆ ਪੂਰਾ।
ਸਾਢੇ ਪੰਜ ਸੌ ਰੁਪਏ ਵਿੱਚ ਤੁਸੀਂ ਬੁਕਿੰਗ ਕਰਵਾ ਸਕਦੇ ਹੋ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਈ ਜਾਂਦਾ, ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ। ਘੇਰੇ ਤੇ ਬਾਰਡਰ ਹੈ ਕਿੰਨਾ ਪਿਆਰਾ। ਇਹ ਪੀਚ ਜਿਹਾ ਸ਼ੇਡ ਹੈ ਜੀ। ਆ ਦੇਖੋ ਸਲਵਾਰ, ਸਲਵਾਰ ਬਹੁਤ ਸੋਹਣੇ ਸੂਟ ਨੇ। ਇਹ ਆ ਗਿਆ ਦੁਪੱਟਾ, ਦੇਖੋ ਬਹੁਤ ਸੋਹਣੀ ਲੁੱਕ ਹੈ ਦੁਪੱਟੇ ਦੀ, ਬਿਲਕੁਲ ਸੌਫਟ ਹੈ ਜੀ। ਦੇਖੋ ਬਿਲਕੁਲ ਸੌਫਟ ਦੁਪੱਟਾ। ਨੈਕਸਟ ਆ ਗਿਆ ਕੈਮਰਿਕ ਕਾਟਨ ਦਾ ਜੀ ਇਹ suit, all over cambric cotton, maroon colour ਦਾ ਇਹ ਦੇਖੋ, ਮੈਰੂਨ ਜਿਹਾ ਕਲਰ ਹੈ ਇਹਦਾ। ਆ ਵਿੱਚ ਸਕਿਨ ਜਾਂ ਸਕਿਨ ਜੀਆਂ ਲਾਈਨਾਂ ਜੀਆਂ ਬਣੀਆਂ ਹੋਈਆਂ ਨੇ, ਆਲ ਓਵਰ ਹੈ ਇਹ ਸਾਰਾ। ਇਹ ਆ ਗਿਆ ਜੀ ਹਾਫ ਪਿਓਰ ਦਾ ਦੁਪੱਟਾ, ਸਵਾ ਦੋ ਮੀਟਰ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਦੁਪੱਟੇ ਦੀ, ਦੇਖੋ। ਇਹ ਵੀ ਸਾਢੇ ਪੰਜ ਸੌ ਰੁਪਏ ਵਿੱਚ ਮਿਲੂਗਾ ਜੀ ਤੁਹਾਨੂੰ। ਇਹਦਾ ਨੈਕਸਟ ਕਲਰ ਆ ਗਿਆ ਗ੍ਰੀਨ, ਕੈਮਰਿਕ ਕਾਟਨ ਦੇ ਨੇ ਜੀ, ਪਿਓਰ ਕੈਮਰਿਕ ਕਾਟਨ। ਇਹ ਆ ਗਿਆ ਦੁਪੱਟਾ ਬਹੁਤ ਸੋਹਣਾ। ਤੁਸੀਂ ਇਹ ਨਾ ਸੋਚਿਓ ਕਿ ਸਾਢੇ ਪੰਜ ਸੌ ਰੁਪਏ ਵਿੱਚ ਮਿਲ ਰਹੇ ਨੇ, ਪਤਾ ਨਹੀਂ ਕੱਪੜਾ ਕਿੱਦਾਂ ਦਾ ਹੋਊਗਾ। ਇੱਕਦਮ ਫਾਈਨ ਕੱਪੜਾ ਹੈ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਪੂਰੀ ਗਾਰੰਟੀ ਹੈ ਜੀ ਕੱਪੜੇ ਦੀ। ਇਹ ਦੇਖੋ ਕੈਮਰਿਕ ਕਾਟਨ, ਪਰਪਲ ਜਿਹਾ ਸ਼ੇਡ ਹੈ, ਇਹਦੇ ਵਿੱਚ ਸਿੱਧੀਆਂ ਲਾਈਨਾਂ ਨੇ। ਆ ਗਿਆ ਇਹਦਾ ਹਾਫ ਪਿਓਰ ਦਾ ਦੁਪੱਟਾ, ਆਲ ਓਵਰ ਸੂਟ ਹੈ ਜੀ, ਬਹੁਤ ਸੋਹਣਾ। ਇਹ ਵੀ ਰੱਖੜੀ ਸਪੈਸ਼ਲ ਆਫਰ ਹੈ ਜੀ, ਕਈ ਦਿਨਾਂ ਤੋਂ ਸਪੈਸ਼ਲ ਆਫਰ ਚੱਲ ਰਹੀ ਹੈ, ਰੱਖੜੀ ਆਫਰ। ਬਲੂ ਕਲਰ ਦਾ ਬਹੁਤ ਸੋਹਣਾ ਸੂਟ ਹੈ, ਸਰਕਲ ਬਣੇ ਹੋਏ ਨੇ, ਵਿੱਚ ਪ੍ਰਿੰਟ ਹੈ, ਵਿੱਚ ਵੇਲ ਜੀ ਬਣੀ ਹੋਈ ਹੈ ਇਹਨਾਂ ਦੇ ਆਲੇ ਦੁਆਲੇ। ਬਹੁਤ ਸੋਹਣਾ ਸੂਟ ਹੈ, ਆਲ ਓਵਰ ਹੈ ਇਹ ਵੀ। ਆ ਇਹਦਾ ਦੁਪੱਟਾ, ਆ ਦੇਖੋ ਦੁਪੱਟਾ ਕਿੰਨਾ ਸੋਹਣਾ ਹੈ, ਹਾਫ ਪਿਓਰ ਦਾ ਦੁਪੱਟਾ ਹੈ। ਨੈਕਸਟ ਆ ਗਿਆ ਪਿਓਰ ਕੈਮਰਿਕ ਕਾਟਨ। ਕੋਈ ਕੰਪਲੇਂਟ ਨਹੀਂ ਹੈਗੀ ਜੀ ਕੱਪੜੇ ਦੀ, ਬਹੁਤ ਸੋਹਣਾ ਸੂਟ ਹੈ। ਇਹਦਾ ਕਾਟਨ ਦਾ ਦੁਪੱਟਾ ਹੈ। ਔਰੇਂਜ ਜਿਹਾ ਕਲਰ ਹੈ ਇਹ। ਦੇਖੋ ਕਾਟਨ ਦਾ ਦੁਪੱਟਾ, ਇਹਦਾ ਬਾਰਡਰ ਸੂਟ ਨਾਲ ਦਾ, ਵਿੱਚ ਇਹਦੇ ਬਰੀਕ ਬੂਟੀ ਹੈ ਸੈਂਟਰ 'ਚ। ਬਹੁਤ ਸੋਹਣਾ ਦੁਪੱਟਾ ਬਣਾਇਆ ਹੋਇਆ ਕਾਟਨ ਦਾ, ਸੌਫਟ ਕਾਟਨ ਹੈ ਜੀ, ਕੈਮਰਿਕ ਕਾਟਨ ਹੈ ਵੀ। ਨੈਕਸਟ ਆ ਗਿਆ ਗ੍ਰੀਨ ਕਲਰ ਦਾ, ਇਹ ਬਾਂਦਨੀ ਪ੍ਰਿੰਟ 'ਚ ਹੈ ਜੀ, ਬਹੁਤ ਸੋਹਣਾ, ਪੂਰਾ ਟ੍ਰੈਂਡਿੰਗ 'ਚ ਹੈ ਬਾਂਦਨੀ ਪ੍ਰਿੰਟ। ਆ ਦੇਖੋ ਪਿਓਰ ਕਾਟਨ ਹੈ ਜੀ, ਪਿਓਰ ਕਾਟਨ। ਬੈਕ ਸਾਈਡ ਵੀ ਇਹਦਾ ਸੇਮ ਹੀ ਹੈ। ਇਹ ਆ ਗਈ ਜੀ ਸਲਵਾਰ, ਸਲਵਾਰ ਤੇ ਕਿਤੇ ਕਿਤੇ ਪ੍ਰਿੰਟ ਜਿਹਾ ਕੀਤਾ ਹੋਇਆ ਇਹ ਬਾਂਦਨੀ। ਇਹ ਆ ਗਿਆ ਇਹਦਾ ਦੁਪੱਟਾ ਕਾਟਨ ਦਾ। ਨੈਕਸਟ ਆ ਗਿਆ ਸਕਾਈ ਬਲੂ। ਇਹ ਦੇਖੋ ਨੀਚੇ ਘੇਰੇ ਤੇ ਬਾਰਡਰ ਹੈ, ਇਹਦੇ ਘੇਰੇ ਤੇ ਬਾਰਡਰ ਹੈ, ਸਟੋਨ ਲੱਗੇ ਹੋਏ ਨੇ ਇਹਦੇ, ਕਿਤੇ ਕਿਤੇ ਸਟੋਨ ਲੱਗੇ ਹੋਏ ਨੇ। ਇੱਧਰ ਆ ਗਈਆਂ ਬਾਜੂ, ਨੈਕ ਤੇ ਡਿਜ਼ਾਈਨ ਬਣਿਆ ਹੋਇਆ ਬਹੁਤ ਸੋਹਣਾ। ਇਹ ਆ ਗਈ ਜੀ ਸਲਵਾਰ, ਕਾਟਨ ਦਾ ਸੂਟ ਹੈ ਵੀ ਬਹੁਤ ਸੋਹਣਾ। ਇਹ ਆ ਗਿਆ ਦੁਪੱਟਾ ਹਾਫ ਪਿਓਰ ਦਾ, ਬਹੁਤ ਸੋਹਣਾ ਸੂਟ ਹੈ ਜੀ। ਇਹ ਆ ਗਿਆ ਪਿੰਕ ਕਲਰ ਦਾ, ਇਹ ਜਾਮ ਕਾਟਨ ਦਾ ਹੈ ਜੀ, ਬਿਨਾਂ ਚੁੰਨੀ ਤੋਂ ਹੈ ਇਹ, ਜਾਮ ਕਾਟਨ ਬਿਨਾਂ ਦੁਪੱਟੇ ਤੋਂ ਹੈ। ਬਹੁਤ ਸੋਹਣਾ ਸੂਟ ਹੈ ਦੇਖੋ, ਪਿੰਕ ਕਲਰ ਹੈ ਇਹ, ਬੇਬੀ ਪਿੰਕ ਜਿਹਾ, ਵਿੱਚ ਇਹਦੇ ਨੇਵੀ ਬਲੂ ਡਾਟਸ ਜੇ ਬਣੇ ਹੋਏ ਨੇ ਲਾਈਨਾਂ ਜੀਆਂ 'ਚ। ਬਹੁਤ ਸੋਹਣਾ ਸੂਟ ਹੈ। ਵੀਡੀਓ 'ਚ ਇੱਥੇ ਤੱਕ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹਨਾਂ ਸਾਰੇ ਸੋਹਣੇ ਸੋਹਣੇ ਸੂਟਾਂ 'ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋਅ ਹੋ ਰਿਹਾ। ਸੋ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ 'ਚ, ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।